ਲੰਘ ਜਾਂਦੇ, ਲੰਘ ਜਾਂਦੇ, ਕੋਈ ਨਹੀਂ ਆਊਗੀ, ਕੋਈ ਨਹੀਂ। ਦੇਖੀ ਦੇਖੀ ਬੈਠਣਾ ਸਾਲੇ ਇੰਚ ਜ਼ਮੀਨ ਨਹੀਂ, ਕਾਹਦਾ ਕਬਜ਼ਾ ਪਤਾ? ਹਾਂ, ਇੰਚ ਇੱਕ ਇੱਕ ਇੰਚ ਵੀ ਜ਼ਮੀਨ ਕੱਢ ਦੇ
ਜਿੱਤੇ ਆ ਦੀ ਉਹਨੂੰ, ਜਿੱਤੇ ਆ ਦੀ ਆਪਣੇ ਨੂੰ ਹਰਾਵਾਂਗੇ ਹੁਣ ਵੀ, ਹਰਾਵਾਂਗੇ ਗੁੰਡੀਏ, ਹੁਣ ਵੀ ਹਰਾਵਾਂਗੇ। ਹੁਣ ਕੀ ਜਿੱਤਾ ਲੈਂਗੇ ਤੂੰ ਉਹਨੂੰ? ਹੁਣ ਵੀ ਹਰਾਵਾਂਗੇ, ਹਰਾਵਾਂਗੇ।
ਜ਼ਮੀਨ ਨਹੀਂ ਹੈਗੀ, ਇੱਕ ਇੰਚ ਵੀ ਜ਼ਮੀਨ ਨਹੀਂ ਹੈਗੀ, ਜ਼ਮੀਨ ਨਹੀਂ ਹੈਗੀ ਜੀ।
ਇੱਕ ਇੰਚ ਵੀ ਜ਼ਮੀਨ ਨਹੀਂ, ਅਸੀਂ ਹਰਾਵਾਂਗੇ।
ਇੱਕ ਮਿੰਟ, ਕੋਈ ਗੱਲ ਨਹੀਂ,
ਮਾਰਕੀਟ ਕਮੇਟੀ ਦੇ ਮੂਹਰੇ ਚੱਲੋ।
ਗੱਲ ਤਾਂ ਸੁਣ ਲਓ। ਉਹ ਚੱਲ ਆਪਾਂ ਲੜਨਾ ਨਹੀਂ ਆਪਾਂ।
ਧੱਕਾ ਹੋ ਰਿਹਾ, ਧੱਕਾ ਹੋ ਰਿਹਾ।
ਮੈਂ ਕਰਾਉਣਾ, ਮੈਂ ਕਰਾਉਣਾ,
ਦੋ ਬੰਦੇ ਮੇਰੇ ਨਾਲ ਆਓ, ਬੰਦੇ ਮੇਰੇ ਨਾਲ ਗੱਲ ਕਰੋ।
ਮੈਂ ਕਰਦਾ, ਮੈਂ ਲੋੜ ਇਧਰ ਆਓ, ਮੈਂ ਚੁੱਪ ਰਹੋ ਬਾਈ।
ਵੀਰੇ ਅਸਾਂ ਚੱਲੇ ਵੀਰੇ,
ਆਪਾਂ ਲੜਨਾ ਨਹੀਂ, ਕੁਛ ਨਹੀਂ ਬੋਲਣਾ ਨਾ
ਚੱਲੇ ਵੀਰੇ, ਚੱਲੇ। ਓਕੇ ਓਕੇ, ਚੱਲੇ।
ਪਰ ਕਾ- ਸੰਗਤਪੁਰੇ ਚ ਪੰਚਾਇਤੀ
ਇੰਚ ਜ਼ਮੀਨ ਨਹੀਂ ਵੀਰੇ, ਇੰਚ ਜ਼ਮੀਨ ਕਾਹਦਾ ਕਬਜ਼ਾ ਕੱਢਿਆ?
ਕੋਈ ਨਹੀਂ।
ਕਾਹਦਾ ਕਬਜ਼ਾ ਕੱਢਿਆ ਨੇ?
ਇਹ ਇਹ ਜਿਹੜਾ ਮੈਟਰ ਐਸਡੀਐਮ ਸਾਹਿਬ ਦਾ, ਐਸਡੀਐਮ ਸਾਹਿਬ ਨੇ ਆਬਜੈਕਸ਼ਨ ਲਵਾਤਾ, ਬੀਡੀਪੀ ਨੂੰ ਲਵਾਤਾ, ਪਰ ਸੰਗਤਪੁਰੇ ਦੇ ਵਿੱਚ ਪੰਚਾਇਤੀ ਜ਼ਮੀਨ ਇਹ ਕੇਸ ਆ ਜੀ ਐਸਡੀਐਮ ਸਾਹਿਬ ਨੇ ਉਹਨਾਂ ਰੌਲਾ ਨਹੀਂ ਪਾਉਣਾ, ਬੋਲਣਾ ਨਹੀਂ।
ਮੇਰੇ ਵਿੱਚ ਜ਼ਮੀਨ ਨਹੀਂ ਹੈਗੀ।
ਇਹ ਅਸੀਂ ਆਪਦਾ ਦੇਖਾਂਗੇ ਕਿ ਸਾਡਾ ਮੈਟਰ ਆ, ਚੋਣ ਕਮਿਸ਼ਨ ਸਾਨੂੰ ਕੀ ਕਹਿੰਦਾ ਹੈਗਾ। ਪਰ ਸੰਗਤਪੁਰੇ ਦੇ ਵਿੱਚ ਜਿਹੜਾ ਆਬਜੈਕਸ਼ਨ ਲੱਗਿਆ, ਪੰਚਾਇਤੀ ਜ਼ਮੀਨ ਨਹੀਂ ਹੈਗੀ ਉੱਥੇ।
ਸੰਗਤਪੁਰੇ ਕੌਣ ਲੜ ਰਿਹਾ?
ਮੈਂ ਇਲੈਕਸ਼ਨ ਲੜ ਰਿਹਾ, ਮੇਰੇ ਵਾਈਫ ਇਲੈਕਸ਼ਨ ਲੜ ਰਹੀ ਜੀ।
ਕਾਹਦਾ ਪੈਸੇ ਲਾਇਆ?
ਕੋਈ
ਪੰਚਾਇਤੀ ਜ਼ਮੀਨ ਦਾ ਇਲੈਕਸ਼ਨ ਲਾਈ ਜਾਣਾ ਨੇ, ਪਹਿਲੇ ਪਾਸੇ ਜ਼ਮੀਨ ਹੀ ਨਹੀਂ ਹੈਗੀ ਕੋਈ ਜੀ।
ਤੁਹਾਡੀ ਸੁਣਵਾਈ ਕਰੀ ਨਹੀਂ ਕਿਸੇ ਨੇ ਵੀ?
ਇੱਕ ਪੈਸੇ ਦੀ ਸੁਣਵਾਈ।
ਤੁਸੀਂ ਐਮਐਲਏ ਐਮਐਲਏ ਸਾਹਿਬ ਦੀ ਗੱਡੀ ਘੇਰੀ
ਸ਼ਰਮ ਧੱਕਾ
ਸ਼ਰੇਆਮ ਧੱਕਾ ਹੋ ਰਿਹਾ ਜੀ।
ਹਾਰਨ ਹਾਰਨ ਤੋਂ ਡਰਦਾ ਮਰਨੇ ਨਾ ਉਹ ਕਰ ਰਿਹਾ। ਹਾਂ ਹਾਂ, ਹਾਰਨ ਤੋਂ ਡਰਦਾ ਮਰਨੇ।
ਕੌਣ ਹਾਰ ਰਿਹਾ? ਕੌਣ ਹਾਰ ਰਿਹਾ?
ਹਾਰ ਹਾਰ ਰਹੇ।
ਓਏ ਕਿਹੜਾ ਬੋਲੋ ਯਾਰ, ਕਾਮਰ ਵਾਲੀ ਪਾ ਕੌਣ ਹਾਰ ਰਿਹਾ?
ਇੱਕ ਕਿਹੜਾ ਬੋਲੋ ਯਾਰ। ਖੜੇ ਨੇ ਕਿਉਂ ਆਰਾਮ ਨਾਲ ਬੋਲੋ, ਉਹ ਜਾ ਰਹੀ।
ਮੇਰੇ ਕਾਲਜ ਦੇ ਕਾਗਜ਼ ਕੈਂਸਲ ਕਰਾਏ। ਸ਼ਰੇਆਮ ਧੱਕਾ ਹੋ ਰਿਹਾ, ਦੁਪਹਿਰ ਦਾ ਧੱਕਾ ਹੋ ਰਿਹਾ ਜੀ ਇੱਕ ਵਜੇ ਦਾ।
ਇਹਦਾ ਫੁੱਫੜਾ ਜੀ ਅਸੀਂ।
ਕਿਸੇ ਦਾ ਕੋਈ ਫੁੱਫੜ ਹੋਵੇ ਨਾ ਹੋਵੇ, ਪਰ ਮੈਂ ਤੁਹਾਨੂੰ ਕਲੀਅਰ ਕਹਿਣਾ, ਸੰਗਤਪੁਰੇ ਦੇ ਵਿੱਚ ਕੋਈ ਪੰਚਾਇਤੀ ਜ਼ਮੀਨ ਨਹੀਂ। ਜਿਹੜਾ ਆਬਜੈਕਸ਼ਨ ਲੱਗਿਆ ਉਹ ਬਿਲਕੁਲ ਗਲਤ ਆ। ਆਬਜੈਕਸ਼ਨ ਕੋਈ ਹੋਰ ਲਾ ਲੈਣ। ਮੈਂ ਚੇਅਰਮੈਨ ਰਿਹਾ ਪੰਚਾਇਤ ਸਮਿਤੀ ਦਾ,
ਹੂੰ
ਮੈਂ ਸਰਪੰਚ ਰਿਹਾ ਪਿੰਡ ਕਾਕੜੇ ਦਾ।
ਹੂੰ
ਅੱਜ ਇਹ ਜਿੱਤਦਾ ਸੀ,
ਹੂੰ
ਕਲੀਅਰ ਜਿੱਤਦਾ ਸੀ, ਪਰ ਮੈਂ ਬਿਲਕੁਲ ਐਮਐਲਏ ਸਾਹਿਬ ਦਾ ਭਾਈ ਆ, ਮੇਰੀ ਭੈਣ ਆ ਛੋਟੀ, ਮੇਰੀ ਗੱਲ ਮੰਨਣ ਨੂੰ ਨਹੀਂ ਤਿਆਰ ਹੈਗੇ ਉਹ ਅੱਜ।
ਹੂੰ ਹੂੰ।
ਨਹੀਂ ਅਹ,
ਪਰ ਧੱਕਾ ਹੋਇਆ।
ਧੱਕਾ ਹੋਇਆ।
ਸ਼ਰੇਆਮ ਉਹ ਧੱਕਾ ਸ਼ਰੇਆਮ ਹੋਇਆ। ਮੈਂ ਕਿਸੇ ਪਾਰਟੀ ਮਿਲੂੰਗਾ, ਦੋ ਹਜ਼ਾਰ ਦੋ ਹਜ਼ਾਰ ਸਤਾਰਾਂ ਚ ਮੈਂ ਸਾਰੀਆਂ ਸਿਆਸੀ ਪਾਰਟੀ ਛੱਡੀ ਬੈਠਾ, ਪਰ ਮੈਂ ਦੋ ਹਜ਼ਾਰ ਬਾਈ ਚ ਐਮਐਲਏ ਸਾਹਿਬ ਨਾਲ ਤੁਰਿਆ, ਠੋਕ ਕੇ ਤੁਰਿਆ, ਮੀਤ ਹੇਰ ਨਾਲ ਤੁਰਿਆ, ਠੋਕ ਕੇ ਤੁਰਿਆ, ਪਰ ਲੇਕਿਨ ਅੱਜ ਮੈਨੂੰ ਲੱਗਦਾ ਕਿ ਮੈਨੂੰ ਵੀ ਸ਼ਰਮ ਆ ਰਹੀ ਆ ਕਿ ਮੇਰੇ ਨਾਲ ਧੱਕਾ ਹੋਇਆ।
ਬਸ ਠੀਕ ਹੈ।
ਦੇ ਲਈ ਅ, ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ, ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਅ, ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ, ਤਾਂ ਜੋ ਜਿਹੜੇ ਐਦਾਂ ਦੇ ਜਿਹੜੇ ਅ, ਜਿਹੜੇ ਸਿਸਟਮ ਜਿਹੜਾ ਚੱਲਦਾ, ਜਿਹੜੀਆਂ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅਕਸ ਖਰਾਬ ਹੁੰਦਾ ਹੈ ਔਰ ਸਰਕਾਰ ਦੀ ਵੀ ਜਿਹੜੀ ਅ, ਜਿਹੜੀ ਬਦਨਾਮੀ ਹੁੰਦੀ ਹੈ।